ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੁੱਚੇ ਪਰਿਵਾਰ, ਸੂਰਬੀਰ ਯੋਧਿਆਂ, ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਆਈ ਟੀ ਕਾਲਜ ਅਲਗੋਂ ਕੋਠੀ ਵਿਖੇ ਇੱਕ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਕਾਲਜ ਦੇ ਬੱਚਿਆਂ, ਸਟਾਫ ਅਤੇ ਡਰਾਈਵਰ ਵੀਰਾਂ ਨੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਸੇਵਾਵਾਂ ਨਿਭਾਈਆਂ। ਸਮਾਗਮ ਦੌਰਾਨ ਰਾਗੀ ਅਤੇ ਕਵੀਸ਼ਰੀ ਜਥਿਆਂ ਨੇ ਗੁਰੂ ਸਾਹਿਬ ਦੇ ਇਤਿਹਾਸ ਨੂੰ ਬਹੁਤ ਹੀ ਭਾਵੁਕ ਅਤੇ ਜੋਸ਼ੀਲੇ ਅੰਦਾਜ਼ ਵਿੱਚ ਪੇਸ਼ ਕੀਤਾ। ਇਸ ਧਾਰਮਿਕ ਸਮਾਗਮ ਮੌਕੇ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਹਾਜ਼ਰੀ ਭਰ ਕੇ ਗੁਰੂ ਚਰਨਾਂ ਵਿੱਚ ਸੀਸ ਨਿਵਾਇਆ। ਸਮਾਪਤੀ ਵੇਲੇ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ। ਵੇਖੋ ਭਿੱਖੀਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ।
ਬੂਆ ਨਾ ਆਇਆ ਮੱਥੇ ਮਹਾਦਾਨੀ ਦੇ, ਸੌਦੇ ਪਿਆਰ ਵੱਟੇ, ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜ਼ਿੰਦਗਾਨੀ ਦੇ, ਉਹ ਜਿੰਨਾ ਜ਼ਿੰਦਗਾਨੀ ਦੇ।
ਬਾਣ ਬੱਬਰ ਸੂਲੀ ਤੇ ਡੰਨ ਟੰਗੀਆਂ,
ਬੱਬਰ ਸੂਲੀ ਤੇ ਡੰਨ ਟੰਗੀਆਂ,
ਆਓ ਪੀਂਘਾਂ ਰੇਸ਼ਮੀ ਹੰਢਾਈਆਂ ਸੱਤ ਰੰਗੀਆਂ, ਹਿੰਦ ਛੱਡੀ ਡਰ ਜਿਨ੍ਹਾਂ ਨੂੰ ਫਰੰਗੀਆਂ, ਕੈਦੂਆਂ ਨੂੰ ਸਾਵੇਂ ਹੋ ਲਲਕਾਰ ਦੇ, ਕਟਵਾਉਂਦੇ ਨੱਸ ਦਾ ਕਹਾਰ ਦੇ।
ਰੰਗ ਬੰਦ ਬੰਦ
ਪੁੱਤਰ ਤੁਹਾਡਾ, ਤੁਸੀਂ ਸਾਰੀਆਂ ਮੇਰੀਆਂ ਧੀਆਂ ਇੱਥੇ ਬੈਠੀਆਂ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬੜੇ ਸੂਝਵਾਨ ਔਰ ਬੜੇ ਸ਼ਰਧਾਵਾਨ ਲੋਕਾਂ ਵਾਂਗੂ ਬੈਠ ਕੇ ਗੁਰੂ ਦੇ ਪਿਆਰ ਸਤਿਕਾਰ
ਮਨਦੀਪ ਕੌਰ ਨੂੰ ਕਿ ਉਹ ਸਟੇਜ ਤੇ ਆਉਣ ਤੇ ਆਪਣੀ ਕਵਿਤਾ ਸਾਂਝੀ ਕਰਨ। ਮਨਦੀਪ ਕੌਰ।
ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ। ਸੰਗ ਤੇ ਨੀ ਮੇਰਾ ਨਾਂ ਗੁਜਰੀ।
ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ।
ਯਾਰੋ ਸਾਨੂੰ ਬਖਸ਼ੇ ਕੁਲ ਸਲਕਾਈ, ਅਸੀਂ ਸੀਸ ਤਲੀ ਧਰ ਚੱਲੀਏ, ਸਾਨੂੰ ਬਖਸ਼ੀ ਗੁਰ ਵਡਿਆਈ। ਸਦਾਰਨਾ ਦੇ ਜੇਤੂ ਨਹੀਂ ਸਿੱਖ ਜੰਗ ਚੋਂ ਭੱਜਣਾ, ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡ।
ਦਸਤਾਰ ਦੇ, ਅੱਜ ਸਾਡੀ ਅੰਮੀ ਏ ਤੂੰ ਮੁਖ ਨੂੰ ਸਵਾਰ ਦੇ।
ਮੇਰੀ ਫਤਿਹ ਪ੍ਰਵਾਨ ਕਰਿਓ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਨੇ ਬੇਅੰਤ ਬਖਸ਼ਿਸ਼ ਕਰਕੇ ਸਾਡੇ I T college ਨੂੰ, ਸਮੂਹ ਇਲਾਕੇ ਦੀਆਂ ਧੀਆਂ ਨੂੰ, ਸਾਰੇ ਸਟਾਫ ਨੂੰ, ਡਰਾਈਵਰਾਂ ਨੂੰ ਉਹਨਾਂ ਨੇ ਬਖਸ਼ਿਸ਼ ਕੀਤੀ ਆ ਕਿ ਅਸੀਂ ਸਰਬੰਸਦਾਨੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਸਰਬੰਸ ਨੂੰ ਯਾਦ ਕੀਤਾ ਹੈ। ਉਹਨਾਂ ਦੇ ਸੂਰਬੀਰ ਯੋਧੇ ਜਿਹੜੇ ਗੁਰੂ ਸਾਹਿਬ ਦੇ ਜਾਨ ਤੋਂ ਪਿਆਰੇ ਸੀ, ਗੁਰੂ ਸਾਹਿਬ ਜੀ ਦੇ ਲਾਲ, ਉਹਨਾਂ ਦੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਸ਼ਹੀਦੀ ਜਿਹੜੀ ਲਾਸਾਨੀ ਸ਼ਹੀਦੀ ਹੋਈ ਆ, ਉਹਨੂੰ ਯਾਦ ਕਰਦਿਆਂ ਅੱਜ ਗੁਰੂ ਨੇ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਔਰ ਬੈਠ ਕੇ ਗੁਰਬਾਣੀ ਦਾ ਜਾਪ ਹੋਇਆ, ਕਥਾ ਵਿਚਾਰਾਂ ਕਵੀਸ਼ਰੀਆਂ ਬੱਚਿਆਂ ਨੇ ਪੇਸ਼ ਕੀਤੀਆਂ ਔਰ ਉਚੇਚੇ ਤੌਰ ਤੇ ਇੱਕ ਜਥਾ ਇੱਥੇ ਭਾਈ ਸਾਹਿਬ ਭਾਈ ਗੁਰਿੰਦਰਪਾਲ ਸਿੰਘ ਜੀ ਬੈਂਕਾ ਸਾਹਿਬ ਜੀ, ਉਹਨਾਂ ਨਾਲ ਭਗਵੰਤ ਭਗਵਾਨ ਸਿੰਘ ਜੀ, ਸਾਰੇ ਜਣੇ ਬਹੁਤ ਬਾਕਮਾਲ ਦੀਆਂ ਕਵੀਸ਼ਰੀਆਂ ਪੇਸ਼ ਕਰਕੇ ਇੱਕ ਤਰ੍ਹਾਂ ਦੀ ਜਿਹੜੀ ਸੁਰਤ ਵਾ ਉਹ ਫਤਿਹਗੜ੍ਹ ਸਾਹਿਬ ਨਾਲ ਜੁੜੀ ਗਈ। ਸਾਏ ਧੀਆਂ ਨੇ ਬੜੇ ਇੱਕ ਸ਼ਰਧਾ ਭਾਵਨਾ ਨਾਲ ਬਿਰਾਜਮਾਨ ਹੋ ਕੇ ਗੁਰੂ ਦੇ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਔਰ ਇਸ ਮੌਕੇ ਤੇ ਬੜੀਆਂ ਅਦਬਯੋਗ ਹਸਤੀਆਂ ਇੱਥੇ ਪਹੁੰਚੀਆਂ। ਕਾਫੀ ਲੰਮੀ ਲਿਸਟ ਉਹਨਾਂ ਦੀ, ਜਮ ਨਾਮ ਲਵਾਂ ਤਾਂ ਸ਼ਾਇਦ ਲੰਮਾ ਨਾ ਹੋ ਜਾਏਗਾ। ਸੋ ਬਹੁਤ ਸਾਰੇ ਜਿੰਨੇ ਵੀ ਇੱਥੇ ਸਤਿਕਾਰਯੋਗ ਹਸਤੀਆਂ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰਾਨਾ। ਸਾਰੇ ਡਰਾਈਵਰ ਵੀਰਾਂ ਨੇ, ਪੂਰੇ ਸਟਾਫ ਨੇ, ਬੱਚੀਆਂ ਨੇ ਰਲ ਮਿਲ ਕੇ ਸੇਵਾਵਾਂ ਕੀਤੀਆਂ, ਗੁਰੂ ਪ੍ਰਵਾਨ ਕਰਨ। ਗੁਰੂ ਦੇ ਇਹ ਜਿਹੜੇ ਜਦੋਂ ਅਸੀਂ ਸਾਨੂੰ ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਇਹ ਸ਼ਹੀਦੀ ਸਮਾਗਮ ਕਰਦੇ ਨਾ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਬੜੀਆਂ ਤਰ੍ਹਾਂ ਦੀਆਂ ਕੁਰੀਤੀਆਂ ਕਮਜ਼ੋਰੀਆਂ ਆ ਰਹੀਆਂ, ਪਰ ਗੁਰੂ ਦੇ ਬੱਚਿਆਂ ਦੇ ਸਾਹਮਣੇ ਢੇਰ ਲਾ ਤੇ ਲਾਲਚਾਂ ਦੇ, ਤੇ ਸਭ ਲਾਲਚਾਂ ਨੂੰ ਠੁਕਰਾ ਕੇ ਕੇਵਲ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਤੇ ਪਹਿਰਾ ਦਿੱਤਾ ਔਰ ਜੁਰਮ ਦੀ ਖਾਤਰ ਬੜੇ ਰਸਤੇ ਹੀ ਉਤਨਾ ਗੁਰੂ ਸਾਹਿਬ ਕੋਲੇ ਨੂੰ ਨਿਕਲਣ ਵਾਸਤੇ, ਪਰ ਜੁਰਮ ਜ਼ੁਲਮ ਦੀ ਖਾਤਰ ਉਹ ਡਟ ਕੇ ਤੇ ਸਾਰਾ ਸਰਬੰਸ ਵਾਰ ਦਿੱਤਾ।